प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें। ਮਹਿਲਾ ਡਾਕਟਰ ਨਾਲ ਵਾਪਰੀ ਖੌਫਨਾਕ ਘਟਨਾ ਤੇ ਗਿੱਦੜਬਾਹਾ ਵਾਸੀਆਂ ਨੇ ਜਤਾਇਆ ਰੋਸ, ਸ਼ੋਕ ਸਭਾ ਆਯੋਜਿਤ। ਬੀਤੇ ਦਿਨੀ ਬੰਗਾਲ ਦੇ ਕਲਕੱਤਾ ਵਿਖੇ ਇੱਕ ਹਸਪਤਾਲ ਦੀ ਮਹਿਲਾ ਡਾਕਟਰ ਨਾਲ ਜ਼ਬਰ ਜਨਾਹ ਕਰਨ ਉਪਰੰਤ ਕੀਤੀ ਗਈ ਹੱਤਿਆ ਦੇ ਰੋਸ ਵਜੋਂ ਅੱਜ ਮਰੀਜ਼ਾਂ ਦੇ ਮਸੀਹਾ ਵਜੋਂ ਜਾਣੇ ਜਾਂਦੇ ਡਾਕਟਰ ਰਾਜੀਵ ਜੈਨ ਦੇ ਦੀਪ ਹਸਪਤਾਲ ਗਿੱਦੜਬਾਹਾ ਵਿਖੇ ਸ਼ੋਕ ਸਭਾ ਦਾ ਆਯੋਜਨ ਕੀਤਾ ਗਿਆ, ਜਿਸ ਮੌਕੇ ਮੌਜੂਦ ਸ਼ਹਿਰ ਦੀਆਂ ਸਮੂਹ ਐਨਜੀਓਜ਼ ਅਤੇ ਬੁੱਧੀਜੀਵੀਆਂ ਵੱਲੋਂ ਦੋ ਮਿੰਟ ਦਾ ਮੌਨ ਰੱਖ ਕੇ ਮ੍ਰਿਤਕ ਡਾਕਟਰ ਨੂੰ ਸ਼ਰਧਾਂਜਲੀ ਦਿੱਤੀ ਗਈ, ਜਦੋਂ ਕਿ ਰੋਸ ਵਜੋਂ ਐਮਰਜੈਂਸੀ ਸੇਵਾਵਾਂ ਨੂੰ ਛੱਡ ਕੇ ਦੀਪ ਹਸਪਤਾਲ ਵਿਖੇ ਚੌਵੀ ਘੰਟਿਆਂ ਲਈ ਓਪੀਡੀ ਬੰਦ ਰੱਖੀ ਗਈ। ਬੰਗਾਲ ਦੇ ਕਲਕੱਤਾ ਵਿਖੇ ਵਾਪਰੀ ਇਸ ਘਟਨਾ ਨੂੰ ਮੰਦਭਾਗੀ ਦੱਸਦੇ ਡਾਕਟਰ ਰਾਜੀਵ ਜੈਨ ਨੇ ਕਿਹਾ ਕਿ ਕਲਕੱਤਾ ਵਿਖੇ ਵਾਪਰੀ ਇਸ ਖੌਫਨਾਕ ਘਟਨਾ ਨਾਲ ਪੂਰਾ ਦੇਸ਼ ਸ਼ਰਮਸਾਰ ਹੋ ਰਿਹਾ ਹੈ, ਪਰ ਅਜੇ ਤੱਕ ਮੁੱਖ ਦੋਸ਼ੀ ਦੀ ਗ੍ਰਿਫਤਾਰੀ ਨਹੀਂ ਹੋਈ, ਜੋ ਮੰਦਭਾਗਾ ਹੈ। ਉਮੀਦ ਐਨਜੀਓ ਦੇ ਪ੍ਰਧਾਨ ਐਡਵੋਕੇਟ ਨਾਰਾਇਣ ਸਿੰਗਲਾ ਨੇ ਕਿਹਾ ਕਿ ਇੱਕ ਪਾਸੇ ਤਾਂ ਸਰਕਾਰਾਂ ਬੇਟੀ ਪੜ੍ਹਾਓ ਬੇਟੀ ਬਚਾਓ ਦਾ ਨਾਅਰਾ ਦਿੰਦੀਆਂ ਹਨ, ਪਰ ਦੂਜੇ ਪਾਸੇ ਮਹਿਲਾਵਾਂ ਸੁਰੱਖਿਅਤ ਨਹੀਂ ਹਨ ਅਤੇ ਦਿਨ ਬ ਦਿਨ ਮਹਿਲਾਵਾਂ ਨਾਲ ਅਜਿਹੀਆਂ ਮੰਦਭਾਗੀ ਘਟਨਾਵਾਂ ਵਾਪਰ ਰਹੀਆਂ ਹਨ, ਜਿਸ ਕਾਰਨ ਮਹਿਲਾਵਾਂ ਆਪਣੇ ਆਪ ਨੂੰ ਅਸੁਰੱਖਿਅਤ ਅਤੇ ਗੁਲਾਮ ਮਹਿਸੂਸ ਕਰ ਰਹੀਆਂ ਹਨ। ਉਹਨਾਂ ਕੇਂਦਰ ਸਰਕਾਰ ਤੋਂ ਮੰਗ ਕੀਤੀ ਕਿ ਕਲਕੱਤਾ ਵਿਖੇ ਮਹਿਲਾ ਡਾਕਟਰ ਨਾਲ ਜ਼ਬਰ ਜਨਾਹ ਦੇ ਦੋਸ਼ੀ ਵਿਅਕਤੀ ਨੂੰ ਫਾਂਸੀ ਦੀ ਸਜ਼ਾ ਦੇ ਕੇ ਮਹਿਲਾਵਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ।
ਹਾਂਜੀ ਸਰ, ਅੱਜ ਅਸੀਂ ਇੱਕ ਦਿਨ ਦਾ ਪੂਰਾ ਕੰਪਲੀਟ ਆਬਜ਼ਰਵ ਬੰਦ ਕਰ ਰਹੇ ਹਾਂ ਜੀ, ਅ, ਚੌਵੀ ਘੰਟੇ ਦਾ ਐਮਰਜੈਂਸੀ ਸੇਵਾਵਾਂ, ਓਪੀਡੀ ਤੇ ਕੰਪਲੀਟ ਐਂਬੂਲੈਂਸ ਸੇਵਾਵਾਂ। ਸਾਡੇ ਕੁਲੀਗ ਸੀਗੇ ਕਲਕੱਤਾ ਮੈਡੀਕਲ ਕਾਲਜ ਦੇ ਵਿੱਚ ਡਾਕਟਰ ਮੋਮਿਤਾ ਅ, ਦੇਵਨਾਥ ਜੀ, ਉਹਨਾਂ ਦਾ ਬੜਾ ਬਰੂਟਲੀ ਰੇਪ ਹੋਇਆ। ਰੇਪ ਹੋਣ ਤੋਂ ਬਾਅਦ ਕੋਈ ਸੁਣਵਾਈ ਨਹੀਂ ਹੋਈ, ਕੋਈ ਐਫ ਆਈ ਆਰ ਦਰਜ ਨਹੀਂ ਹੋਈ। ਜਦੋਂ ਐਫ ਆਈ ਆਰ ਦਰਜ ਹੋਈ ਤਾਂ ਗਲਤ ਬੰਦਿਆਂ ਤੇ ਹੋਈ ਜੀ। ਉਹਨਾਂ ਦਾ ਪਰਿਵਾਰ ਬੜਾ ਜਸਟਿਸ ਵਾਸਤੇ ਵੇਟ ਕਰ ਰਿਹਾ ਹੈ। ਸਾਡੀ ਗਵਰਨਮੈਂਟ ਨੂੰ ਇਹੀ ਗੁਜ਼ਾਰਿਸ਼ ਹੈ ਕਿ ਅ, ਸਰਕਾਰੀ ਕਾਲਜਾਂ ਦੇ ਵਿੱਚ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਅਤੇ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਤਾਂ ਨਾਲ ਦੀ ਨਾਲ ਕੋਈ ਕਾਰਵਾਈ ਕੀਤੀ ਜਾਵੇ।
ਜੋ ਪਿਛਲੇ ਦਿਨੀ ਕਲਕੱਤਾ ਆਰ ਕੇ ਆਰ ਮੈਡੀਕਲ ਕਾਲਜ 'ਚ ਮੰਦਭਾਗੀ ਘਟਨਾ ਹੋਈ ਹੈ, ਅਸੀਂ ਉਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਕੇਂਦਰ ਸਰਕਾਰ ਦਾ ਸਲੋਗਨ ਹੈ ਬੇਟੀ ਬਚਾਓ ਬੇਟੀ ਪੜ੍ਹਾਓ, ਪਰੰਤੂ ਹੋ ਸਭ ਕੁਝ ਇਸ ਦੇ ਉਲਟ ਰਿਹਾ ਹੈ। ਇੱਕ ਗਰੀਬ ਘਰ ਦੀ ਬੇਟੀ ਜਿਹਨੇ ਐਮਡੀ ਕਰ, ਕਰ ਰਹੀ ਸੀ, ਸੈਕੰਡ ਈਅਰ ਸੀ, ਉਹਦਾ ਬਹੁਤ ਬੁਰੀ ਤਰ੍ਹਾਂ ਦਰਿੰਦਿਆਂ ਨੇ ਪਹਿਲਾਂ ਰੇਪ ਕੀਤਾ, ਫਿਰ ਉਹਦਾ ਮਰਡਰ ਕੀਤਾ। ਇਸ ਘਟਨਾ ਦੀ ਜਿੰਨੀ ਆਪਾਂ ਨਿਖੇਧੀ ਕਰੀਏ ਉਨੀ ਥੋੜ੍ਹੀ ਹੈ, ਸਾਡੇ ਲਈ ਕੋਈ ਸ਼ਬਦ ਨਹੀਂ। ਸਾਡੀ ਮੰਡੀ ਦੇ ਜੋ ਡਾਕਟਰ ਪ੍ਰਦੀਪ ਜੈਨ ਹੈ, ਦੀਪ ਹਸਪੀਟਲ ਹੈ, ਇਹਨਾਂ ਨੇ ਕੱਲ੍ਹ ਸਾਨੂੰ ਕਿਹਾ ਸੀ ਵੀ ਆਪਾਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਮਿਲ ਕੇ ਉਸ ਬੇਟੀ ਦੀ ਆਤਮਿਕ ਸ਼ਾਂਤੀ ਲਈ ਦੋ ਮਿੰਟ ਦਾ ਮੌਨ ਧਾਰਨ ਕਰੀਏ। ਅੱਜ ਆਲ ਇੰਡੀਆ 'ਚ ਸਾਰੇ ਕਿਤੇ ਓਪੀਡੀ ਬੰਦ ਹੈ। ਉਸੇ ਰੀਤ ਤੇ ਅੱਗੇ ਚੱਲਦੇ ਹੋਏ ਜੈਨ ਹਸਪੀਟਲ ਗਿੱਦੜਬਾਹਾ ਨੇ ਵੀ ਅੱਜ ਸਾਰੀਆਂ ਐਮਰਜੈਂਸੀ ਸੇਵਾਵਾਂ, ਓਪੀਡੀ ਸੇਵਾਵਾਂ ਤੇ ਐਂਬੂਲੈਂਸ ਸੇਵਾਵਾਂ ਬੰਦ ਕੀਤੀਆਂ।
ਸਮੁੱਚਾ ਸਟਾਫ ਸ਼ੋਕ 'ਚ ਹੈ। ਅਸੀਂ ਕੇਂਦਰ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਡਾਕਟਰਾਂ ਦੀ ਸੁਰੱਖਿਆ ਯਕੀਨੀ ਬਣਾਇਆ ਜਾਵੇ। ਰੱਬ ਤੋਂ ਬਾਅਦ ਡਾਕਟਰ ਹੀ ਹੈ ਜੋ ਜਾਨ ਜੋਖਮ 'ਚ ਪਾ ਕੇ ਮਨੁੱਖੀ ਕੀਮਤੀ ਜਾਨਾਂ ਨੂੰ ਬਚਾਉਂਦੇ ਹੈ। ਕਰੋਨਾ ਕਾਲ ਨਾਲੋਂ ਜਦੋਂ ਵੀ ਕਿਤੇ ਕੋਈ ਕੁਦਰਤੀ ਆਫਤ ਆਈ ਹੈ, ਡਾਕਟਰਾਂ ਨੇ ਹਮੇਸ਼ਾ ਸਾਥ ਦਿੱਤਾ ਹੈ। ਡਾਕਟਰਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਜਿੰਨੇ ਵੀ ਮੈਡੀਕਲ ਕਾਲਜ ਹੈ, ਚਾਹੇ ਸਰਕਾਰੀ ਹੈ, ਚਾਹੇ ਪ੍ਰਾਈਵੇਟ ਹੈ, ਉੱਥੇ ਜੋ ਡਾਕਟਰ ਐਮਬੀਬੀਐਸ ਜਾਂ ਮੈਡੀਕਲ ਦੀ ਪੜ੍ਹਾਈ ਕਰਦੇ ਆ, ਉਹਨਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ ਤੇ ਦੋਸ਼ੀਆਂ ਨੂੰ, ਚਾਹੇ ਕਿਸੇ ਵੀ ਸਮਾਜ ਵਰਗ ਨਾਲ ਸੰਬੰਧਿਤ ਰੱਖਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਕੇ ਸਜ਼ਾ ਦਿੱਤੀ ਜਾਵੇ।
गिद्दड़बाहा से पत्रकार गोविंद गुप्ता की रिपोर्ट।